ਸਤਿ ਸ਼੍ਰੀ ਅਕਾਲ ਦੋਸਤੋ, ਐਤਵਾਰ ਅੱਠ ਦਸੰਬਰ ਦੋ ਹਜ਼ਾਰ ਚੌਵੀ ਮਿਲਾਂਗੇ ਜੀ ਤੁਹਾਨੂੰ ਕਾਲੇ ਬੱਕਰੇ ਡੇਰਾ ਕੁਟੀਆ ਸਾਹਿਬ। ਜੇਕਰ ਤੁਸੀਂ ਕਿਸੇ ਬਿਮਾਰੀ ਤੋਂ ਪਰੇਸ਼ਾਨ ਹੋ, ਕਿਸੇ ਬਿਮਾਰੀ ਤੋਂ ਪੀੜਤ ਹੋ, ਤੁਹਾਡਾ ਕੋਈ ਰੋਗ ਐਦਾਂ ਦਾ ਹੈਗਾ ਜਿਹੜਾ ਤੁਹਾਡਾ ਨਹੀਂ ਠੀਕ ਹੋ ਰਿਹਾ, ਤਾਂ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ ਜੀ। ਸਾਡਾ ਮਹੀਨਾਵਾਰੀ camp ਹੁੰਦਾ ਜੀ, ਇਸ ਵਾਰ ਥੋੜ੍ਹਾ ਜਿਹਾ ਲੇਟ ਹੈਗਾ ਏ। ਅਸੀਂ jalandhar ਦੇ ਨੇੜੇ kala bakkra, ਅਹ, ਉੱਥੇ ਬਾਬਾ ਜੀ ਦੀ ਕੁਟੀਆ ਹੈਗੀ ਡੇਰਾ ਕੁਟੀਆ ਸਾਹਿਬ, ਉੱਥੇ ਅਸੀਂ ਜਾਂਦੇ ਹੁੰਦੇ ਹਾਂ ਜੀ ਤਕਰੀਬਨ ਹਰ ਮਹੀਨੇ। ਤੇ ਜੇਕਰ ਤੁਸੀਂ jalandhar ਦੇ ਨੇੜੇ ਤੇ ਹੋ ਜਾਂ ਉਹ, ਉਸ ਸਾਈਡ ਤੁਹਾਨੂੰ ਲੱਗਦਾ ਕਿ ਸਾਨੂੰ ਇੱਥੇ ਨੇੜੇ ਪੈਂਦਾ ਹੈ, ਤਾਂ ਤੁਸੀਂ ਸਾਡੇ ਕੋਲ ਆ ਕੇ ਉੱਥੇ ਕਿਸੇ ਵੀ ਤਰ੍ਹਾਂ ਦੀ ਦਵਾਈ, ਕੋਈ ਸਲਾਹ ਜੇਕਰ ਤੁਸੀਂ ਲੈਣੀ ਹੈ ਉਹ ਲੈ ਸਕਦੇ ਹੋ। ਕਿਸੇ ਵੀ ਭੈਣ ਨੂੰ ਜੇਕਰ ਬੱਚੇਦਾਨੀ ਰਸੌਲੀਆਂ, ਕਿਸੇ ਬੇਟੀ ਨੂੰ P C O D ਦੀ ਪ੍ਰੋਬਲਮ, ਜਾਂ ਤੁਹਾਡਾ ਕੋਈ ਚਮੜੀ ਰੋਗ ਜਿਹੜਾ ਨਹੀਂ ਠੀਕ ਹੋ ਰਿਹਾ, ਕਿਸੇ ਤਰ੍ਹਾਂ ਦਾ ਕੋਈ ਲੀਵਰ ਦੀ ਸਮੱਸਿਆ ਹੈਗੀ ਹੈ, ਕੋਈ ਦਿਮਾਗੀ ਤੁਹਾਨੂੰ ਰੋਗ ਹੈਗਾ ਹੈ, ਤੁਹਾਨੂੰ ਕੋਈ ਕਿਸੇ ਨੂੰ ਦੌਰੇ ਵਗੈਰਾ ਪੈਣ ਦੀ ਸਮੱਸਿਆ ਹੈਗੀ ਹੈ, ਜਾਂ ਤੁਹਾਨੂੰ ਕੋਈ ਕਿਡਨੀਆਂ ਦੀ ਪ੍ਰੋਬਲਮ ਹੈ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਸਰੀਰਕ ਰੋਗ ਜਿਹੜਾ ਤੁਹਾਡਾ ਨਹੀਂ ਠੀਕ ਹੋ ਰਿਹਾ, ਤੁਸੀਂ ਦਵਾਈਆਂ ਖਾ ਖਾ ਕੇ ਥੱਕ ਚੁੱਕੇ ਹੋ, ਤਾਂ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ ਜੀ ਐਤਵਾਰ ਅੱਠ ਦਸੰਬਰ ਦੋ ਹਜ਼ਾਰ ਚੌਵੀ ਸਵੇਰੇ ਨੌ ਤੋਂ ਤਕਰੀਬਨ ਅਸੀਂ ਤਿੰਨ ਜਾਂ ਚਾਰ ਵਜੇ ਤੱਕ ਬੈਠਾਂਗੇ। ਜੇਕਰ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਦਵਾਈ ਮੈਡੀਸਨ ਲੈਣੀ ਹੈ ਤਾਂ ਤੁਸੀਂ ਪਹੁੰਚ ਸਕਦੇ ਹੋ। ਇੱਕ ਰਿਕੁਐਸਟ ਹੈਗੀ ਜੀ ਹੈਗੀ ਹੈ ਜੀ, ਜੇਕਰ ਤੁਹਾਨੂੰ ਲੱਗਦਾ ਕਿ ਸਾਨੂੰ ਕਿਸੇ ਨੂੰ ਕੋਈ ਦਿੱਕਤ ਨਹੀਂ ਹੈਗੀ ਤਾਂ ਤੁਸੀਂ ਇਹ ਵੀਡੀਓ ਸ਼ੇਅਰ ਕਰ ਸਕਦੇ ਹੋ। ਤੁਹਾਡੇ ਵਰਗੇ ਕੋਈ ਹੋਰ ਵੀਰ ਭਾਈ ਨੂੰ ਜੇਕਰ ਦਿੱਕਤ, ਭੈਣ ਨੂੰ ਕਿਸੇ ਨੂੰ ਸਮੱਸਿਆ ਹੈਗੀ ਹੈ, ਉਹ ਇੱਥੇ ਪਹੁੰਚ ਸਕਦੇ ਆ। ਕਿਉਂਕਿ ਸਾਡੇ ਕੋਲ ਕਈ ਪੇਸ਼ੈਂਟ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਨੀਡ ਹੁੰਦੀ ਹੈ, ਜ਼ਰੂਰਤ ਹੁੰਦੀ ਹੈ ਕਿ ਤੁਸੀਂ ਜੇਕਰ ਉੱਥੇ ਆਉਂਦੇ ਹੋ ਤਾਂ ਸਾਨੂੰ ਦੱਸ ਦਿਆ ਕਰੋ। ਸੋ ਜਿਹੜਾ ਵੀ ਵੀਰ ਭਾਈ ਇਹ ਵੀਡੀਓ ਦੇਖ ਰਿਹਾ, ਬੇਨਤੀ ਹੈ ਜੀ ਕਿ ਤੁਸੀਂ ਅੱਠ ਤਰੀਕ ਤੋਂ ਪਹਿਲਾਂ ਪਹਿਲਾਂ ਇਸ ਨੂੰ ਸ਼ੇਅਰ ਕਰ ਦਿਓ। ਅੱਜ ਜਦੋਂ ਅਸੀਂ ਇਹ ਵੀਡੀਓ ਸ਼ੂਟ ਕਰ ਰਹੇ ਹਾਂ ਤਾਂ ਅੱਜ ਤਰੀਕ ਹੈਗੀ ਹੈ ਛੱਬੀ ਨਵੰਬਰ ਦੋ ਹਜ਼ਾਰ ਚੌਵੀ ਤੇ camp ਜਿਹੜਾ ਲੱਗਣਾ ਹੈਗਾ ਉਹ ਹੈਗਾ ਅੱਠ ਦਸੰਬਰ ਦੋ ਹਜ਼ਾਰ ਚੌਵੀ। ਤਕਰੀਬਨ ਥੋੜੇ ਦਿਨ ਹੀ ਰਹਿ ਗਏ ਆ। ਜੇਕਰ ਤੁਸੀਂ ਇਹ ਵੀਡੀਓ ਸ਼ੇਅਰ ਕਰ ਦਿਓਗੇ ਤਾਂ ਉਹਨਾਂ ਵੀਰਾਂ ਭਾਈਆਂ ਤੱਕ ਇਹ ਜਾਣਕਾਰੀ ਪਹੁੰਚ ਜਾਏਗੀ ਜੀ ਜਿਨ੍ਹਾਂ ਨੂੰ ਜ਼ਰੂਰਤ ਹੈਗੀ ਹੈ। ਸੋ, ਅਹ, ਮੇਰੇ ਵੱਲੋਂ ਇਹ ਰਿਕੁਐਸਟ ਹੀ ਸੀਗੀ ਕਿ ਜੇਕਰ ਤੁਸੀਂ ਉਸ ਏਰੀਏ 'ਚ ਰਹਿੰਦੇ ਹੋ ਤਾਂ ਤੁਸੀਂ ਵੀਡੀਓ ਅੱਗੇ ਸ਼ੇਅਰ ਕਰ ਸਕਦੇ ਹੋ ਤੇ ਤੁਹਾਨੂੰ, ਤੁਹਾਨੂੰ ਇਹ ਜਾਣਕਾਰੀ ਮਿਲ ਸਕੇ, ਇਸ ਲਈ ਇਹ ਸਾਡੇ ਵੱਲੋਂ ਵੀਡੀਓ ਦੇ ਜ਼ਰੀਏ ਇਹ ਸੰਦੇਸ਼ ਤੁਹਾਡੇ ਤੱਕ ਪਹੁੰਚਾਇਆ ਜਾਂਦਾ ਹੈ। ਸੋ ਮੈਨੂੰ ਦਿਓ ਜੀ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ ਤੇ ਇਸ ਵਾਰ ਮਿਲਾਂਗੇ ਤੁਹਾਨੂੰ ਅੱਠ ਤਰੀਕ ਐਤਵਾਰ ਦੋ ਹਜ਼ਾਰ ਚੌਵੀ ਕਾਲੇ ਬੱਕਰੇ ਡੇਰਾ ਕੁਟੀਆ ਸਾਹਿਬ। ਸਤਿ ਸ਼੍ਰੀ ਅਕਾਲ।